ਸਿੰਗਾਂ ਸੁੰਗਾਂ ਦੀ ਬੜੀ ਕੁੰਡੀ ਹੈ ਬਾਈ, ਨੇੜੇ ਹੋ ਕੇ ਦਿਖਾਇਓ ਸਿੰਗ। ਬਿਲਕੁਲ ਸੀਲ ਠੰਡੀ ਝੋਟੀ ਹੈ, ਦੇਖ ਸਕਦੇ ਹੋ। ਦੁੱਧ ਕਿੰਨਾ ਹੈ ਜੀ?
20 ਲੀਟਰ ਜੀ।
ਅੱਛਾ, ਉਹਦੇ ਹੇਠਾਂ 20 ਲੀਟਰ ਦੁੱਧ ਹੈ ਜੀ ਇਸ ਟਾਈਮ।
ਹਾਂਜੀ,
ਇੱਕ ਨਾ ਬਾਈ ਆਹ ਦਿਖਾ ਦਿਓ, ਖੁਰਲੀ ਦੇ ਵਿੱਚ ਵੜੇਵੇਂ ਗੁੜ ਪਿਆ, ਕਿਉਂਕਿ ਹਜੇ ਤਾਜ਼ੀ ਸੂਈ ਹੈ, ਜੇਰ ਹਜੇ ਪਈ ਨਹੀਂ, ਘੰਟਾ ਕੁ ਹੋਇਆ ਸੂਈ ਨੂੰ। ਆਹ ਦਿਖਾਇਓ ਉੱਧਰ, ਇਹ ਗੁੜ ਤੇ ਵੜੇਵੇਂ ਧਰੇ ਪਏ ਜੀ ਇਹਨੂੰ, ਵੀ ਇਹਦੇ ਜੇਰ ਛੇਤੀ ਪੈ ਜੇ।
ਜਮਾ ਤਾਜੀ ਸੂਈ ਹੈ ਮੰਨ ਲਓ।
ਤਾਜ਼ੀ ਸੂਈ ਹੈ ਬਸ ਘੰਟਾ। ਦੋਸਤੋ, ਥਣ ਲੇਵੇ ਦੀ ਬਿਲਕੁਲ ਸਾਫ਼ ਹੈ ਝੋਟੀ, ਦੇਖ ਸਕਦੇ ਹੋ ਤੁਸੀਂ। ਬਿਲਕੁਲ ਥਣ ਲੇਵੇ ਦੀ ਇੱਕੋ ਜਿਹੇ ਥਣ ਨੇ, ਫਲੀਆਂ ਵਰਗੇ, ਦੇਖ ਸਕਦੇ ਹੋ। ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਮਾਨਵਾਲਾ, ਜ਼ਿਲ੍ਹਾ ਬਠਿੰਡਾ, ਤੇ ਭਰਾਵਾਂ ਕੋਲੇ ਹੈ ਜੀ ਪਹਿਲੇ ਸੂਏ ਝੋਟੀ, ਬਹੁਤ ਚੰਗੀ ਨਸਲ ਦੀ ਝੋਟੀ ਹੈ। ਤੇ ਆਪਾਂ ਕਰਾਉਂਦੇ ਹਾਂ ਜੀ ਤੁਹਾਡੀ ਭਰਾਵਾਂ ਨਾਲ ਗੱਲਬਾਤ ਤੇ ਪੁੱਛਦੇ ਹਾਂ ਇਸ ਝੋਟੀ ਬਾਰੇ ਸਾਰੀ ਜਾਣਕਾਰੀ। ਤੇ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵੀ ਬਾਈ ਆਪਣਾ ਨਾਂ ਦੱਸਿਓ ਮਾੜਾ ਜਿਹਾ।
ਮੇਰਾ ਨਾਂ ਜੀ ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ, ਠੀਕ ਹੈ ਜੀ।
ਹਾਂਜੀ।
ਤੇ ਪਿਤਾ ਦਾ ਨਾਮ?
ਸਰਦਾਰ ਸੰਘਾ ਸਿੰਘ।
ਸਰਦਾਰ ਸੰਘਾ ਸਿੰਘ ਜੀ, ਪਿੰਡ ਮਾਨ ਵਾਲਾ।
ਹਾਂਜੀ, ਪਿੰਡ ਮਾਨ ਵਾਲਾ ਜੀ।
ਤੇ ਬਾਈ ਮੋਬਾਈਲ ਨੰਬਰ ਕੋਈ?
94656 ਜੀ।
94656
ਹਾਂਜੀ। 79378 ਜੀ।
79378।
ਹਾਂਜੀ।
ਤੇ ਬਾਈ ਇਹ ਆਪਾਂ ਨੂੰ ਝੋਟੀ ਦੀ ਜਾਣਕਾਰੀ ਦਿਓ ਜੀ। ਸਭ ਤੋਂ ਪਹਿਲਾਂ ਤਾਂ ਐਂ ਦੱਸੋ ਵੀ ਜਿਹੜੀ ਇਹ ਝੋਟੀ ਆ, ਇਹ ਤੁਸੀਂ ਘਰੇ ਪਾਲੀ ਹੋਈ ਆ?
ਹਾਂਜੀ, ਘਰੇ ਪਾਲੀ।
ਠੀਕ ਹੈ ਜੀ। ਤੇ ਇਹ ਹੁਣ ਪਹਿਲੇ ਸੂਏ ਝੋਟੀ ਹੈ ਜੀ?
ਹਾਂਜੀ, ਪਹਿਲੇ ਸੂਏ।
ਅੱਛਾ ਜੀ, ਜਿਹੜੀ ਇਹਦੀ ਮਾਂ ਹੈ ਉਹ ਵੀ ਤੁਹਾਡੇ ਕੋਲ ਹੀ ਹੈ?
ਹਾਂ, ਸਾਡੇ ਕੋਲ ਹੈ ਜੀ।
ਕਿਹੜੀ ਹੈ ਜੀ ਉਹ, ਮਾੜੀ ਜੀ ਦੱਸਿਓ ਬਾਈ, ਉਧਰ ਦਿਖਾਇਓ।
ਉਹ ਸਿਰੇ ਤੇ ਖੜੀ ਸਿਰੇ।
ਤੇ ਬਾਈ ਜਿਹੜੀ ਇਹਦੀ ਮਾਂ ਹੈ ਉਹਦੇ ਹੇਠਾਂ ਦੁੱਧ ਕਿੰਨਾ ਹੈ ਜੀ?
20 ਲੀਟਰ ਜੀ।
ਅੱਛਾ, ਉਹਦੇ ਹੇਠਾਂ 20 ਲੀਟਰ ਦੁੱਧ ਹੈ ਜੀ ਇਸ ਟਾਈਮ।
ਹਾਂਜੀ, ਇਸ ਟਾਈਮ ਗਰੰਟੀ।
ਤੇ ਇਹ ਅੰਦਾਜ਼ਾ ਪਹਿਲੇ ਸੂਏ ਜਿਹੜੀ ਝੋਟੀ ਹੈ, ਇਹ ਕਿੰਨਾ ਕੁ ਦੁੱਧ ਦੇਊਗੀ?
ਇਹਦੀ ਮਾਂ ਨੇ 14 ਲੀਟਰ ਦਿੱਤਾ ਸੀ, 14 ਲੀਟਰ ਦੇ ਸਕਦੀ ਹੈ।
ਅੱਛਾ ਜੀ, 14 ਲੀਟਰ। ਆ ਜਾਓ ਉਰਾਂ ਨੂੰ।
ਲਓ ਜੀ,
ਤੇ ਇਹਦੇ ਮਗਰ ਕੀ ਹੈ ਜੀ ਹੁਣ ਇਸ ਟਾਈਮ?
ਕੱਟਾ ਜੀ।
ਤੇ ਸੂਈ ਕਦੋਂ ਦੀ ਹੈ ਇਹ?
ਸਵੇਰ 7 ਵਜੇ ਜੀ ਅੱਜ।
ਅੱਛਾ ਜੀ, ਅੱਜ ਸਵੇਰ 7 ਵਜੇ ਸੂਈ ਹੈ।
ਹਾਂਜੀ।
ਠੀਕ ਹੈ ਜੀ। ਤੇ ਬਾਈ ਫਿਰ ਇਹਦਾ ਤੁਸੀਂ ਹੁਣ ਮਾਲ ਮੁੱਲ ਕੀ ਕਰ ਦਿਓਗੇ?
2.25 ਜੀ।
2.25।
ਹਾਂਜੀ।
ਇਹ ਅੰਦਾਜ਼ਾ ਕਿੰਨਾ ਦੁੱਧ ਦੇਊ ਜੀ ਹੁਣ ਪਹਿਲੇ ਸੂਏ?
14 ਲੀਟਰ ਦੇਊਗੀ ਜੀ।
ਅੱਛਾ, 14 ਲੀਟਰ ਦੁੱਧ ਦੇਊਗੀ ਇਹ।
ਹਾਂਜੀ।
ਹਾਂ ਬਾਈ, ਇੱਕ ਹੋਰ ਦੱਸਿਓ ਸਾਨੂੰ ਇਹਦੇ ਬਾਰੇ ਵੀ ਇਹ ਜਿਹੜੀ ਝੋਟੀ ਆ, ਇਹ ਤੁਸੀਂ ਸਾਹਣ ਤੋਂ ਕਰਾਈ ਸੀ ਜਾਂ ਇਹ ਟੀਕਾ ਭਰਾਇਆ ਸੀ?
ਇਹ ਟੀਕਾ ਭਰਾਇਆ ਸੀਗਾ ਜੀ।
ਅੱਛਾ, ਇਹ ਟੀਕਾ ਕਿਹੜੀ ਨਸਲ ਦਾ ਭਰਾਇਆ ਸੀਗਾ ਜੀ?
ਇਹ ਵੇਰਕੇ ਦਾ ਜੀ ਭਰਾਇਆ, 21 20 ਟੀਕਾ ਇਹਦਾ।
ਅੱਛਾ, 21 20 ਟੀਕੇ ਦਾ ਜਿਹੜਾ ਲੈਵਲ ਆ ਉਹ 21 20 ਜਿਹੜਾ ਨਾਂ ਹੈ ਟੀਕੇ ਦਾ।
ਇੱਕ ਹਾਂਜੀ।
ਠੀਕ ਹੈ ਜੀ, ਇਹ ਭਰਾਇਆ ਕੀਹਤੋਂ ਸੀਗਾ ਜੀ ਫਿਰ?
ਤੇ ਇਹ ਬੰਗੀ ਦੀਪ ਵਾਲੇ ਲਾਡੀ ਡਾਕਟਰ ਤੋਂ, ਜਸਕਰਨ ਸਿੰਘ ਲਾਡੀ।
ਅੱਛਾ ਜੀ, ਲਾਡੀ ਡਾਕਟਰ ਤੋਂ ਭਰਾਇਆ ਸੀ।
ਹਾਂਜੀ।
ਠੀਕ ਹੈ ਜੀ। ਦੋਸਤੋ, ਕਿਸੇ ਨੇ ਵੀ ਇਹ ਪਹਿਲੇ ਸੂਏ ਚੰਗੀ ਨਸਲ ਦੀ ਝੋਟੀ ਖਰੀਦਣੀ ਹੋਵੇ ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ, ਤੇ ਬਾਕੀ ਭਰਾ ਨੇ ਨੰਬਰ ਬੋਲਤਾ ਜੀ, ਬਾਕੀ ਆਪਾਂ ਉੱਤੇ ਇਹ ਨੰਬਰ ਲਿਖ ਕੇ ਵੀ ਪਾਵਾਂਗੇ।